ਜਿਹੜਾ ਗਾੜਮੀ ਦੇ ਦੁੱਧ ਦਾ ਕੰਮ ਸ਼ੁਰੂ ਕੀਤਾ ਇਹ ਕਦੋਂ ਤੋਂ ਕਰ ਰਹੇ ਹਾਂ ਇਹ ਇਹੀ ਆਪਣੇ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਜੀ ਇਹ ਵਾਹ ਲੋ ਜਦੋਂ ਠੰਡ ਸ਼ੁਰੂ ਹੋਈ ਤੇ ਕਿਵੇਂ ਤਿਆਰ ਕਿਵੇਂ ਕੀਤਾ ਜਾਂਦਾ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਮਲਾਈ ਜਾਂਦੀ ਹੈ ਦੁੱਧ ਦੇ ਵਿੱਚ ਤਿਆਰ ਜਿਵੇਂ ਕਿ ਆ ਸ਼ੁਆਰੇ ਹੁਣ ਪਾਏ ਨੇ ਜੀ ਕੱਟ ਕੇ ਹਨਾ ਹੀ ਬਾਕੀ ਫਿਰ ਬਦਾਮ ਕਾਜੂ ਮਾਗਜ ਖਾਸ ਕਰ ਸਹਣੀ ਛੋਟੀ ਇਲਾਚੀ ਬੜੀ ਇਲਾਚੀ ਕਾਲੀ ਮਿਰਚ ਇਹ ਸਾਰੇ ਡ్రਾਈ ਫਰਟ ਆਪਾਂ ਪਾਉਨੇ ਆ ਜੀ ਵਿੱਚ ਇਨਾ ਤੋਂ ਸਮਾਨ ਤਿਆਰ ਕਰਨ ਦੇ ਲਈ ਲੱਗ ਜਾਂਦਾ ਹੈ ਕਿ ਸਮਾਨ ਟੋਕਟ ਹੀ 4 ਘੰਟੇ ਨੂੰ ਬਣਨ ਨੂੰ ਲੱਗ ਜਾਂਦੇ ਆ ਅਸੀਂ ਇੱਥੇ ਦੇਖ ਰਹੇ ਆ ਕਿ ਤੁਹਾਡੇ ਕੋਲ ਪੁਰਾਣਾ ਪ੍ਰਾਤਿਕ ਵਿਰਸਾ ਜੀ ਨੂੰ ਕਹਿ ਦਿੰਦੇ ਆ ਇਹ ਇਹਨਾਂ ਦਾ ਕੀ ਕੰਮ ਹੈਗਾ ਵਿੱਚ ਇਸ ਕੰਮ ਇਹ ਇਹਦੇ ਵਿੱਚ ਇਹਦਾ ਕੰਮ ਤਾਂ ਇਹ ਹੈ ਜੀ ਕੰਮ ਤਾਂ ਮਤਲਬ ਜਿਹੜਾ ਇਹਦਾ ਫਾਇਦਾ ਕਹਿ ਸਕਦੇ ਆ ਕੰਮ ਤਾਂ ਨਹੀਂ ਮਤਲਬ ਫਾਇਦਾ ਇਹਦਾ ਮਿੱਟੀ ਦਾ ਜਿਹੜਾ ਆਪਾਂ ਵਰਤਣਾ ਜੀ ਜੀ ਉਹਦੇ ਵਿੱਚ ਮਤਲਬ ਸਰੀਰ ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਪ੍ਰਾਤਨ ਸਮੇਂ ਦੇ ਵਿੱਚ ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਤੇ ਇਹਦੇ ਵਿੱਚ ਨਹੀਂ ਲੱਗਦੀਆਂ ਸਰਬ ਲੋ ਹੋ ਗਿਆ ਮਿੱਟੀ ਦੇ ਹਾਂਡੀ ਹੋ ਗਈ ਇਹ ਹੋ ਗਿਆ ਜੀ ਨਹੀਂ ਇਹਦੇ ਵਿੱਚ ਲੱਗਦੀਆਂ ਤੇ ਇਹ ਸਰੀਰ ਬਿਮਾਰੀਆਂ ਨਹੀਂ ਲੱਗਦੀਆਂ ਕਹਿੰਦਾ ਪਾਪ ਇਹਦਾ ਨਾਮ ਇਹ ਫਿਰ ਮੌਕੇ ਤੇ ਹੀ ਸਾਰਾ ਕਾੜ ਕੇ ਤਿਆਰ ਕੀਤਾ ਜਾਂਦਾ ਕਿ ਘਰੋਂ ਵੀ ਕੁਝ ਤਿਆਰੀ ਕਰਕੇ ਆਉਣੀ ਪੈਂਦੀ ਹੈ ਜੀ ਹਾਂ ਜੀ ਇੱਕ ਵਾਰ ਵਾਲੀ ਦੇ ਕੇ ਘਰੋਂ ਬਾਕੀ ਇੱਥੇ ਕਾੜਨਾ ਪੈਂਦਾ ਜੀ ਪਾਪਾ ਜੀ ਇਹ ਇੱਕ ਕਾੜਨੀ ਦੇ ਵਿੱਚ ਕਿੰਨੇ ਕੱਪ ਬਣ ਜਾਂਦੇ ਜੀ ਦੁੱਧ ਦੇ ਇਦੇ ਵਿੱਚ 10 ਲੀਟਰ ਬਣ ਜਾਂਦਾ ਇੱਕ ਵਾਰ ਚ ਮੰਨ ਲਓ ਕੜ ਕੜ ਕੇ 8 ਲੀਟਰ ਰਹਿ ਗਿਆ ਬਸ ਇਹ ਸਮਾਂ ਕੀ ਹੈਗਾ ਜੀ ਤੁਹਾਡਾ ਲਗਾਉਣ ਦਾ ਸਵੇਰੇ 8 ਵਜੇ ਤੋਂ ਜੀ 5 5 ਵਜੇ ਤੱਕ 6 ਵਜੇ ਤੱਕ ਲਗਦਾ ਹਾਂ ਤੁਸੀਂ ਦੱਸ ਸਕਦੇ ਵੀ ਬੁਕਿੰਗ ਵਗੈਰਾ ਵੀ ਕਰ ਸਕਦੇ ਹੋ ਤੁਸੀਂ ਜੀ ਜੀ ਆਨਲਾਈਨ ਬੁਕਿੰਗ ਮਤਲਬ ਜਿੱਦਾਂ ਪ੍ਰੋਗਰਾਮ ਹੁੰਦੇ ਆ ਵੱਡੇ ਕੋਈ ਜੀ ਉਹ ਆਪਾਂ ਕਰ ਸਕਦੇ ਆ ਜੀ ਕਰਦੇ ਆ ਤੇ ਉਹ ਕੋਈ ਗੱਲ ਨਹੀਂ ਹੈਗਾ ਜੀ ਜਿੱਦਾਂ ਦਾ ਪ੍ਰੋਗਰਾਮ ਹੋਗਾ ਜਿੰਨੇ ਮੰਨ ਲਓ ਅਰੇਂਜਮੈਂਟ ਹੋਗਾ 200 ਬੰਦੇ ਆ 300 ਬੰਦੇ ਦਾ ਉਹ ਸਾ ਆਪਣਾ ਉਹ ਵੀ ਕਰ ਲੈਂਦੇ ਆ। ਉਹ ਕਰ ਲੈਂਦੇ ਆ। ਇੰਨੇ ਰੁਪਏ ਦਾ ਕੱਪ ਜਿਹੜਾ ਆ ਬਾਈ ਵਿੱਚ ਇਹ ਹੁਣ ਬਾਬਾ ਜੀ 50 ਰੁਪਏ ਰੇਟ ਰੱਖਿਆ ਇਹਦਾ। ਬੁੱਲ ਜੋ ਉਹ ਵੀ 50 ਰੁਪਏ ਰੱਖਿਆ ਇਹਦੇ ਵਿੱਚ ਸਾਮਾਨ ਤੁਹਾਡੇ ਸਾਹਮਣੇ ਹੀ ਪਾ ਰਿਆ ਸਾਰਾ। ਪਾਇਆ ਵੀ ਹੋਇਆ ਤੇ ਦੁਬਾਰਾ ਪਾ ਰਿਆ ਹਾਂ ਹੁਣ। ਕਿਉਂਕਿ 2 ਲੀਟਰ ਦੁੱਧ ਮੈਂ ਹੋਰ ਪਾਇਆ ਇਹਦੇ ਵਿੱਚ ਹੁਣ। ਤੇ ਸਾਮਾਨ ਹੁਣ ਮੈਂ ਦੁਬਾਰਾ ਪਾ ਰਿਆ ਜੀ ਇਹਦੇ ਵਿੱਚ ਪਾ ਰਿਹਾ। ਇਹ ਮਿਹਨਤ ਕਿੰਨੀ ਕਾਜ। ਵੇਚ ਤਾਂ ਤੁਹਾਡੇ ਸਾਹਮਣੇ ਹੀ ਆ ਜੀ ਕੜਛੀ ਫੇਰਨੀ ਪੈਂਦੀ ਆ ਵਾਰ-ਵਾਰ। ਤੇ ਘਰੇ ਕੜ ਕੇ ਤੋਂ ਤੋਂ ਬਾਅਦ 3-4 ਘੰਟੇ ਫਿਰ ਅੱਗੇ ਚਲਾਉਣੀ ਆ ਸਾਰਾ ਉਹ ਮਿਹਨਤੀ ਹੈ ਜੀ ਵਾ ਸਾਰੀ ਜੋਗੀ ਹੈ। ਬਾਬਾ ਜੀ ਅੱਜ ਕੱਲ ਦੇਖਿਆ ਜਾਵੇ ਬਹੁਤ ਸਾਰੇ ਜਿਹੜੇ ਹੈਗੇ ਆ 슈ਗਰ ਦੇ ਪੇਸ਼ੈਂਟ ਹੈਗੇ ਆ ਕੀ ਉਹ ਵੀ ਇਹ ਦੁੱਧ ਪੀ ਸਕਦੇ ਨੇ? ਬਿਲਕੁਲ ਪੀ ਸਕਦੇ ਨੇ ਜੀ ਕਿਉਂਕਿ ਆਪਾਂ ਸ਼ੱਕਰ ਤਾਂ ਟਾਈਮ ਟੂ ਟਾਈਮ ਦੰਨੇ ਜਿੰਨੀ ਜਰੂਰਤ ਆ। ਇਹਦੇ ਵਿੱਚ ਆਪਾਂ 슈ਗਰ ਮਿੱਠਾ ਕੁਝ ਵੀ ਇਦਾਂ ਨਹੀਂ ਪਾਉਂਦੇ ਤੇ ਕੱਲਾ ਓਨਲੀ ਦੁੱਧ ਆ ਜੀ। ਇਹ ਫਿਰ ਜਿਹੜੀ ਸ਼ੱਕਰ ਯੂਜ਼ ਕਰਦੇ ਹੋ ਏ ਕਿਹੜੀ ਸ਼ੱਕਰ ਯੂਜ਼ ਕਰਦੇ ਹੋ? ਇਹ ਦੇਸੀ ਜੀ ਆਪਣੇ ਨਿੰਗ ਸਿੰਘਾਂ ਦਾ ਵੀ ਆਪਣੇ ਪੜਾ ਲੱਗੇ ਹੋਣੇ ਜੀ ਉਹਨਾਂ ਦੇ ਖਿਲਾੜ ਤੇ ਲੁਧਿਆਣੇ ਵੀ ਸਿੰਘ ਹੈਗੇ ਨੇ ਉਹਨਾਂ ਤੋਂ ਪਹਿਰਾ ਕਰ ਹੀ ਰਹੀ ਸੀ ਇਹ ਜੀ ਜੇਮ ਵਾਸਤੇ ਆ ਜੇਮ ਵਾਲੇ ਵਾਸਤੇ ਜੀ ਜੀ ਜੇਮ ਵਾਸਤੇ ਵੀ ਆ ਪਹਿਲਵਾਨਾਂ ਵਾਸਤੇ ਕਬੱਡੀ ਵਾਲਿਆਂ ਵਾਸਤੇ ਸਾਰੇ ਪਲੇਅਰਾਂ ਵਾਸਤੇ ਹਾਕੀ ਵਾਲਿਆਂ ਵਾਸਤੇ ਜੀ ਫੁੱਟਬਾਲ ਵਾਲਿਆਂ ਵਾਸਤੇ ਜੀ ਦਾ ਸਟੈਂਮਨਾ ਸਟੈਂਮਨੇ ਵਾਸਤੇ ਬਹੁਤ ਵਧੀਆ ਹੈ ਇਹਦਾ ਫੋਲੋ ਡਰਾਈ ਫੂਡ ਜਿਹੜਾ ਪੋਣਿਆ ਸਟੈਂਮਨੇ ਵਾਸਤੇ ਹੁੰਦਾ ਹੈ ਸਰਦਾਈ ਵੀ ਨਾਲ ਲਗਾਈ ਹੈ ਜੀ ਜੀ ਸਰਦਾਈ ਅਜੇ ਲਗਾਈ ਨਹੀਂ ਮਤਲਬ 2-4 ਦਿਨਾਂ ਦੇ ਵਿੱਚ ਵੀ ਸ਼ੁਰੂ ਕਰ ਦਾਂਗੇ ਜਿੱਦਾਂ ਡਿਮਾਂਡ ਹੋਈ ਕਸਟਮਰਾਂ ਦਾ ਇੰਨਾ ਦਾ ਰਿਸਪੌਂਸ ਮਿਲ ਰਿਹਾ ਜੀ ਠੀਕ ਆ ਜੀ ਮਹਾਰਾਜ ਜਿੱਦਾਂ ਸੋਚਿਆ ਸੀ ਮਹਾਰਾਜ ਨੇ ਉਹ ਤੋਂ ਵਾਦੀ ਫੋਲੋ ਕੀਤਾ ਵਾ ਸੰਗਤ ਆ ਰਹੀ ਆ ਸ਼ੱਕ ਰਹੇ ਨੇ ਜੀ ਬਹੁਤ ਵਧੀਆ ਕਿੰਨੇ ਕੇ ਕੱਪ ਰੋਜ਼ ਦੇ ਲੱਗ ਜਾਂਦੇ ਸੀ ਤਿੰਨ ਦਿਨ ਹੋਏ ਲਈ ਆ ਜਿੱਦਾਂ 5 ਲੀਟਰ ਦੇ ਵਿੱਚੋਂ 4 ਲੀਟਰ ਲੱਗਿਆ ਮੇਰਾ ਤੇ ਅੱਜ ਥੋੜਾ ਜਿਹਾ ਵਧਾਈ ਸੀ ਕੁਆਂਟੀਟੀ ਅੱਜ ਮਤਲਬ 6 ਲੀਟਰ ਲਾਤਾ ਜੀ ਅੰਤ ਦੇ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਜੀ ਵੀ ਦੇਖੋ ਜਿਹੜਾ ਆਪਾਂ ਨਸ਼ੇ ਗ੍ਰਸਤ ਹੋ ਚੁੱਕੇ ਆ ਨਸ਼ਾ ਕਰਕੇ ਆਪਾਂ ਆਪਣੇ ਮਾਪਿਓ ਨੂੰ ਜਾਂ ਕਿਸੇ ਨੂੰ ਵੀ ਭਾਈ ਭੈਣ ਨੂੰ ਕਿਸੇ ਨੂੰ ਸਮਝਦੇ ਨਹੀਂ ਮਤਲਬ ਨੌਜਵਾਨੀ ਨੂੰ ਖਾਸ ਕਰਕੇ ਨਸ਼ੇ ਤੋਂ ਰਹਿ ਤੋ ਵੋ ਤੇ ਜਿਹੜੇ ਪ੍ਰਾਤਨ ਵਿਰਸਾ ਮਹਾਰਾ ਦੇ ਨਾਲ ਜੁੜੋ ਬੇਨਤੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ